ਜਾਇਜ਼ ਹੀ ਮੰਗਿਆ ਵੀਰੇ, ਇਹਦਾ ਨਜਾਇਜ਼ ਨਹੀਂ ਮੰਗਿਆ। ਬਾਕੀ ਮਾਣ ਤਾਣ ਕਰੂੰਗੇ ਬੰਦੇ ਦਾ। ਉਹ ਨਵੀਂ ਦਾ ਵੀ ਕਾਫੀ ਰੇਟ ਹੈ, ਚੱਲੀ ਵੀ ਨਹੀਂ ਹੈਗੇ, ਦੇਖ ਲੈ ਤੇਰੇ।
ਆ ਦੇ ਲਾ ਬਾਈ ਆਪਣੀ ਲੱਗੇ। ਗੱਲ ਜੀ ਸਾਰਿਆਂ ਨੂੰ ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਲੋ ਜੀ ਵੀਰੋ, ਅੱਜ ਆਪਾਂ ਤੁਹਾਡੇ ਵਾਸਤੇ ਨਾ 4x4 ਲਿਆਂਦਾ Arjun 605, ਠੀਕ ਹੈ ਜੀ। ਤੇ ਟਰੈਕਟਰ ਆਪਣੇ ਵੀਰ ਦਾ ਬਾਈ। ਤੇ ਪਹਿਲਾਂ ਵੀਰ ਨਾਲ ਮਿਲਾਉਣੇ। ਵੀਰੇ, ਕੀ ਹਾਲ ਹੈ ਜੀ? ਹੋਰ ਠੀਕ ਹੈ ਜੀ?
ਠੀਕ ਹੈ ਵੀਰ ਜੀ। ਹਾਂਜੀ ਵਧੀਆ।
ਤੇ ਵੀਰ ਦਾ ਪਿੰਡ ਹੈਗਾ ਬਾਈ ਸੋਹਾਲੀ, ਜ਼ਿਲ੍ਹਾ ਮੋਹਾਲੀ, ਠੀਕ ਹੈ ਜੀ। ਬਾਈ ਬਿੱਕਰ ਬਾਈ ਦੇ ਪਿੰਡ ਤੋਂ ਆਇਆ, ਜਿਹੜਾ ਬਾਈ ਪਾਵਾ ਚੱਕ ਕੇ ਘੁੰਮਦਾ ਹੁੰਦਾ ਤਾਂ ਬਾਈ ਖਾਸਾ ਮਸ਼ਹੂਰ ਹੋਇਆ ਤਾ ਬਾਈ।
ਹਾਂ ਜੀ।
ਤੇ ਆਪਣੇ ਵੀਰ ਨੇ ਕਰਨਾ ਜੀ tractorsale। ਇਹ ਬਾਈ ਨੇ ਤਾਂ ਨਵਾਂ ਕਢਾਇਆ ਵਾ ਟਰੈਕਟਰ ਹੈ, ਤੇ ਬਾਈ ਨੇ ਇਹਦੇ ਬਾਰੇ ਸਾਰੀ ਜਾਣਕਾਰੀ ਦੇ ਦੇਣੀ ਆ। ਸੋ ਕੋਈ ਵੀ ਵੀਰ ਚਾਹਵਾਨ ਹੋਇਆ ਲੈਣ ਦਾ ਤਾਂ ਵੀਡੀਓ ਪੂਰੀ ਦੇਖ ਲਿਓ, ਆਪਾਂ ਤੁਹਾਨੂੰ ਦਿੰਨੇ ਜਾਣਕਾਰੀ। ਵੀਰੋ, ਦੱਸੋ ਟਰੈਕਟਰ ਬਾਰੇ ਜੀ।
ਜੱਗੂ ਵੀਰ, ਇਹ 2023 ਮਾਡਲ ਹੈ।
ਠੀਕ ਹੈ ਜੀ।
ਫਸਟ ਓਨਰ ਹੈ, ਆਪਣੇ ਹੀ ਖਰੀਦਿਆ ਨਗਦ ਕੈਸ਼ ਦਾ ਇਹ।
ਓਕੇ ਜੀ, ਓਕੇ।
ਆਪਣੇ ਨਾਂ ਹੈ।
ਠੀਕ ਹੈ ਜੀ।
ਔਰ ਕੋਈ ਲੋਨ ਨਹੀਂ ਵਗੈਰਾ, ਠੀਕ ਹੈ ਜੀ। ਔਰ 10,000 ਇੰਸ਼ੋਰੈਂਸ ਹੈ ਵੀਰ, ਫੁੱਲ, Bumper to bumper.
ਓਕੇ ਜੀ। ਓਕੇ ਜੀ। ਠੀਕ ਹੈ ਜੀ।
ਥਰਡ ਪਾਰਟੀ ਕੋਈ ਨਹੀਂ ਹੈਗੀ, ਨਹੀਂ ਥਰਡ ਪਾਰਟੀ ਹੁੰਦੀ ਹੈ।
ਓਕੇ ਜੀ।
ਫੁੱਲ ਹੈ, ਉਹ ਵੀ ਵਿੱਚੇ ਦਊਂਗੇ ਬੰਦੇ ਨੂੰ।
ਓਕੇ ਜੀ।
2023 ਮਾਡਲ ਹੈ, ਸ਼ਟਲ ਆ ਵੀਰੇ ਇਹ।
ਠੀਕ ਹੈ ਜੀ।
ਸ਼ਟਲ ਵਿੱਚ ਹੈ, 2023 ਮਾਡਲ।
ਸ਼ਟਲ ਗੇਅਰ ਹੈ।
ਹਾਂਜੀ ਹਾਂ ਵੀਰੇ, ਇਹਦੀ ਲਿਫਟ ਕਪੈਸਿਟੀ ਵੀ ਦੂਜੀ ਹੈ, 2700 kg ਵਾਲੀ ਮਹਾ ਲਿਫਟ ਹੈ ਵੀਰੇ ਇਹਦੀ।
ਠੀਕ ਹੈ ਜੀ।
ਆ ਦੇਖ ਸਕਦੇ ਹੋ ਪਿੱਛੇ।
ਓਕੇ ਜੀ।
ਹਾਂਜੀ ਹਾਂ, ਦੇਖ ਸਕਦੇ
ਕੱਲ ਵੀ ਪਿੱਛੇ ਦੇ ਨਾ ਚੰਗੀ ਤਰ੍ਹਾਂ ਦੇ ਮਗਰਾੜ, ਲਿੰਕਾਂ ਸਾਰਾ ਕੁਝ ਦਿਖਾ ਦੇ ਚੰਗੀ ਤਰ੍ਹਾਂ ਵੀਰੇ।
ਸਭ ਕੁਝ ਦਿਖਾ ਦੇ ਵੀਰ।
ਉਹ ਤਾਂ 16 ਦੇ ਹੋਣੇ ਪਹਿਲਾਂ ਇਹਨੂੰ।
ਠੀਕ ਆ, ਦਿਖਾ ਚੰਗੀ ਤਰ੍ਹਾਂ। ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਬਾਈ 70 ਤੋਂ 75 ਪੈਸੇ ਆ।
15 ਦੇ ਟਾਇਰ ਤੇ
ਠੀਕ ਹੈ ਜੀ।
ਹਾਂਜੀ।
ਕਿ ਦੇਖ ਲਓ ਬਾਈ ਚੰਗੀ ਤਰ੍ਹਾਂ, ਬੰਪਰ ਲੱਗਿਆ ਹੋਇਆ। PB 27 number ਆ ਬਾਈ, ਖਰੜ ਦਾ ਨੰਬਰ ਆ ਬਾਈ।
ਹਾਂ ਵੀਰ, ਖਰੜ ਦਾ ਵੀਰ।
ਖਰੜ ਦਾ ਨੰਬਰ ਆ। ਮੁਰਲੇ ਟਾਇਰ ਬਾਈ 40 ਕੁ ਪੈਸੇ ਆ। ਮੁਰਲੇ ਟਾਇਰ ਤੁਹਾਨੂੰ ਪਤਾ ਬਾਈ 4 ਵੀਲ ਦੀ ਕਸਾਈ ਬੱਧੇ ਹੁੰਦੀ ਆ।
ਹਾਂ ਵੀਰ, ਮਾੜੇ ਬੱਦੇ ਘਸਾਉਂਦਾ।
ਹਾਂ।
1690 ਘੰਟੇ ਵੀਰ ਚੱਲਿਆ ਵਾ ਇਹ।
1690।
ਹਾਂਜੀ ਹਾਂ, ਮੀਟਰ ਵੀ ਦਿਖਾ ਦੇ ਵੀਰ।
1690 ਘੰਟੇ ਓਰੀਜਨਲ ਚੱਲਿਆ ਵਾ ਬਾਈ। ਕੱਲ੍ਹ ਵੀ ਦਿਖਾ ਸ਼ੋਅ ਤੇ ਕਿਤੇ ਸਕ੍ਰੈਚ ਨਹੀਂ ਹੈਗਾ ਟਰੈਕਟਰ, ਐਨ ਪਈ ਆ ਬਾਈ।
ਸਾਰਾ ਕੁਝ ਓਕੇ ਵੀਰ।
ਠੀਕ ਆ, ਹਜੇ ਮਿੱਟੀ ਮੁੱਟੀ ਪਈ ਹੋਈ ਆ ਉੱਪਰ।
ਹਾਂ ਜੀ ਹਾਂ, ਧੋਇਆ ਵੀ ਨਹੀਂ ਵੀਰ, ਇੱਕ ਨਹੀਂ ਹੈ ਵੈਸੇ।
ਹਾਂ, ਤੇ ਇੱਧਰ ਦਿਖਾ ਦੇ ਕਰਨ ਵੀ ਵੀਰੇ, ਆਹ ਐਨ ਦੇਖ ਲੈ, ਬੈਟਰੀ ਬੂਟਰੀ ਬਕਸ ਐਨ ਪਿਆ ਬਿਨਾਂ ਸਕ੍ਰੈਚ ਤੇ। ਠੀਕ ਆ
ਸਾਰਾ ਸੀਲਡ ਹੈ ਵੀਰ, ਕਲੱਚ ਕਲੁੱਚ ਸਾਰਾ ਕੁਝ ਸੀਲਡ ਹੈ।
ਬਾਈ। ਇਹਦਾ ਪਲੇਟਫਾਰਮ ਬਹੁਤ ਘੈਂਟ ਆ ਟਰੈਕਟਰ ਦਾ, ਹਨਾ?
ਹਾਂ ਜੀ ਹਾਂ ਵੀਰ, ਬੈਠਣੇ ਵਾਸਤੇ ਪੂਰਾ।
ਨਜ਼ਾਰੇਦਾਰ ਆ ਪੂਰਾ, ਹੈਨਾ? ਹਾਂ, ਪੂਰਾ ਘੈਂਟ ਐਨ।
ਹਾਂ ਜੀ ਹਾਂ,
ਕਰਨ ਵੀਰੇ, ਰਿਮ ਰੁੰਮ ਦਿਖਾ ਚੰਗੀ ਤਰ੍ਹਾਂ, ਐਨ ਪਏ ਆ ਪੂਰੇ। ਤੇ ਬਾਕੀ ਬਾਈ ਆਪਣੀ ਤਸੱਲੀ ਕਰ ਲਓ, ਵੀਰ ਆਪਣੇ ਕੋਲ ਸਪੈਸ਼ਲ ਪਹੁੰਚਿਆ ਰੋਪੜ, 40 ਕਿਲੋਮੀਟਰ ਬਾੜ ਵੱਢ ਕੇ ਆਇਆ। ਠੀਕ ਆ ਬਾਈ ਕਹਿੰਦਾ ਵੀਡੀਓ ਪਾਉਣੀ ਹੈ।
ਬਾਗਾ ਚਲਾ ਕੇ ਵੀ ਤਸੱਲੀ ਕਰ ਲਵੇ ਘਰ ਆ ਕੇ, ਕੋਈ ਚੱਕਰ ਨਹੀਂ ਵੀਰ।
ਹਾਂਜੀ ਹਾਂ। ਕਰਨ ਵੀਰੇ, 1600 ਘੰਟੇ ਚੱਲਿਆ ਵਾ ਟਰੈਕਟਰ। ਠੀਕ ਆ, ਬਾਕੀ ਥੋੜੀ ਆਵਾਜ਼ ਬੂਝ ਦਿਖਾ ਦਿੰਦੇ ਆ। ਸ਼ਟਲ ਗੇਅਰ ਵੀ ਆ ਭਾਈ।
ਟਰਬੋ ਤਾਂ ਨਹੀਂ ਆਉਂਦੀ ਇਹਨੂੰ? ਟਰਬੋ ਨਹੀਂ ਵੀਰੇ, ਵਿਦਆਊਟ ਟਰਬੋ ਹੈ। ਟਰਬੋ ਲੱਗ ਜਾਂਦੀ ਹੈ ਲਾਉਣੀ ਹੋਵੇ। ਹਾਂ, ਟਰਬੋ ਵੀ ਲੱਗ ਜਾਂਦੀ ਇਹਨੂੰ। ਟਰਬੋ ਦੀ ਅਲੱਗ ਕਿੱਟ ਮਿਲਦੀ ਫਿਰ, ਉਹ ਅਲੱਗ ਲਵੇ। ਇਹ ਇੰਜਣ 57 HP ਵਾਲੇ ਨਾ ਇਹਨਾਂ ਦੇ। ਹਾਂ, ਕਾਪੀ ਪਰ 50 HP ਹੁੰਦੀ ਇਹਨਾਂ ਦੀ, ਇੰਜਣ 57 HP ਵਾਲੇ ਇਹਨਾਂ ਦੇ। ਹਾਂ, ਕਾਪੀ 50 ਹੈ।
ਕਲੱਚ ਕਲੁੱਚ ਵੀਰੇ ਨਾਲ ਦੀ ਸਾਰਾ ਕੁਝ?
ਬਿਲਕੁਲ ਵੀਰ, ਸੀਲਡ ਹੈ। ਆ ਦੇਖ ਲੈ, ਕਿਸੇ ਪਾਸੇ ਚਾਬੀ ਨਹੀਂ ਲੱਗੀ ਵੀਰ।
ਓਕੇ। ਕੋਈ ਲੈ ਹੋਰ
ਆ ਦੇਖ, ਨਾ ਨਾ ਵੀਰੇ, 1 ਰੁਪਏ ਦਾ ਕੋਈ ਖਰਚਾ ਨਹੀਂ ਆ ਦੇਖ।
ਕੁਝ ਹੋਰ ਖੁੱਲ੍ਹਾ ਖਾਲਿਆ ਹੋਵੇ?
ਸੀਲਡ ਨਾ 1 ਰੁਪਏ, ਮੈਂ ਕਿਹਾ ਥੱਲੇ ਬਹਿ ਕੇ ਦੇਖ ਲੈ।
ਠੀਕ ਹੈ ਵੀਰੇ।
ਕੋਈ ਇੱਕ ਡੱਕਾ ਵੀ ਕਿਸੇ ਪਾਸੇ ਤੋਂ ਖੁੱਲਿਆ ਵਾ ਨਹੀਂ ਹੈਗਾ।
ਠੀਕ ਹੈ ਵੀਰੇ।
ਕੋਈ ਲੀਕੇਜ ਨਹੀਂ ਵੀਰ।
ਠੀਕ ਹੈ।
ਹਾਂ, ਤਸੱਲੀ ਬਾਗਾ ਤਸੱਲੀ ਕਰੇ ਯਾਰ, ਆਪਾਂ ਤਾਂ ਜ਼ਿਮੀਦਾਰ ਹੈ, ਆਪਣਾ ਕਿਹੜਾ ਵਪਾਰੀ ਬੰਦੇ ਆ।
ਠੀਕ ਆ। ਓਕੇ।
ਘਰਾਂ ਆਵਾ ਬਾਵਾ ਤਸੱਲੀ ਕਰੇ, ਕੋਈ ਟੈਨਸ਼ਨ ਹੀ ਨਹੀਂ ਹੈਗੀ।
ਬਿਲਕੁਲ ਬਿਲਕੁਲ। ਠੀਕ ਹੈ ਜੀ।
ਬਾਕੀ ਆ ਦੇਖ ਲੈ ਵੀਰ, ਖੋਲ ਕੇ ਦਿਖਾ ਦਿੰਦਾ ਤੈਨੂੰ ਸ਼ੋ। ਇੰਜਣ ਉਂਜਣ ਦੇਖ ਲੈ, ਪੰਪ ਪੰਪ ਵੀਰ, ਸਾਰਾ ਕੁਝ ਸੀਲਡ ਆ। ਆ ਚੀਜ਼ਾਂ ਦਾ ਪਤਾ ਲੱਗਣਾ।
ਬਿਲਕੁਲ ਜੀ ਬਾਈ, ਇੰਨੇ ਕੁ ਘੰਟੇ ਟਰੈਕਟਰ ਕੁਝ ਨਹੀਂ ਹੁੰਦਾ ਹੈਗਾ।
ਆ ਦੇਖ ਲੈ ਵੀਰ, ਸਾਰਾ ਕੁਝ ਸੀਲਡ ਆ।
ਬਿਲਕੁਲ ਜੀ।
ਉੱਪਰ ਦੇਖ ਲੈ, ਟਾਪੇ ਟੂਪੇ ਸਾਰੇ ਸੀਲਡ।
Arjun ਦਾ ਇੰਜਣ ਤਾਂ ਹਿਲਦਾ ਨਹੀਂ ਛੇਤੀ, ਚਾਰ ਸਿਲੰਡਰ ਇੰਜਣ ਆ ਬਾਈ, ਇਹ ਕਿੱਥੇ ਖੁੱਲਦਾ ਸੌਖਾ ਯਾਰ।
ਹਾਂ ਯਾਰ, ਬੜਾ ਰੈਡੀਏਟਰ ਆ ਵੀਰ ਇਹਦਾ ਸਾਰਾ, ਮਤਲਬ ਟੌਪ ਵਿੱਚ ਹੁੰਦਾ ਇਹਦਾ ਸਾਰਾ।
ਬਿਲਕੁਲ। ਠੀਕ ਹੈ ਜੀ। ਤੇ ਲੋ ਭਾਈ, ਆਪਾਂ ਤੁਹਾਨੂੰ ਦੇਤੀ ਜਾਣਕਾਰੀ, ਤੇ ਇੱਕ ਇਹਦੇ ਨਾਲ ਹੋਰ ਸੰਦ ਵੀ ਆ ਬਾਈ, ਕਹਿੰਦਾ ਵੀ ਉਹ ਵੀ ਦਿਖਾ ਵੀਰੇ, ਜਿਹੜਾ ਪਿਛਲਾ
ਉੱਪਰ ਚੱਕ ਲੈ ਵੀਰ, ਮਾੜਾ ਉੱਪਰ ਚੱਕਣਾ।
ਮਸ਼ੀਨ ਆ ਬਾਈ, 0ਡਰਿੱਲ ਜਗਜੀਤ ਵਾਲਿਆਂ ਦੀ।
ਇਹ ਤੋਰ 13 ਪੋਰੀ ਹੈ ਵੀਰ।
13 ਪੋਰ ਆ, ਠੀਕ ਆ।
ਹਾਂ, 13 ਪੋਰ ਆ ਵੀਰ ਇਹ।
ਓਕੇ।
ਵੀਰੇ ਸੁਪਰ ਸੀਡਰ ਵਾਲਾ ਸਿਸਟਮ ਆ ਸਾਰਾ ਲੱਗਿਆ ਵਾ ਇਹਨੂੰ ਬਲੇ ਆਪਣੇ ਨਾ।
ਹਾਂ,
ਆਹ ਸਾਰੀ ਐਕੂਰੇਸੀ ਆ, ਸਾਰਾ ਸਿਸਟਮ ਇਹਦਾ ਲੱਗਿਆ ਵਾ ਸੁਪਰ ਸੀਡਰ।
ਠੀਕ ਆ। ਅੱਛਾ, ਓਕੇ।
ਹਾਂ ਜੀ ਹਾਂ, ਜਿਹੜੇ ਪੈਪ ਪੂਪ ਵੀ ਆ ਸਾਰੇ ਸੁਪਰ ਸੀਡਰ ਵਾਲੇ ਵੀਰੇ ਇਹਦੇ।
ਠੀਕ ਆ ਵੀਰੇ। ਓਕੇ ਜੀ।
ਨਹੀਂ ਦੂਜੇ ਹੁੰਦੇ ਨਾ ਪੋਰ ਰੁਕ ਜਾਂਦੇ ਆ, ਇਹਨਾਂ ਪੋਰ ਨਹੀਂ ਰੁਕਣੇ।
ਹਾਂ ਹਾਂ ਹਾਂ,
ਪੈਪ ਖੁੱਲੇ ਡੁੱਲੇ, ਕੋਈ ਪੋਰ ਦੀ ਕੋਈ ਸ਼ਿਕਾਇਤ ਨਹੀਂ ਹੈਗੀ।
ਉਹ ਨਹੀਂ ਹੈਗੀ ਗੱਲਬਾਤ ਹੈ।
ਇਹ ਵੀ 23 ਮਾਡਲ ਹੈ ਵੀਰ।
ਅੱਛਾ,
ਹਾਂ, ਮਾਡਲ ਇਹ ਵੀ 23 ਹੈ ਵੀਰ।
2023 ਹੈ।
ਹਾਂ ਜੀ ਹਾਂ।
ਮਸ਼ੀਨ ਕਿੰਨੇ ਦੀ ਵੇਚਣੀ ਵੀਰੇ?
ਵੀਰੇ ਡਿਮਾਂਡ ਇਹਦੀ 55,000, ਬਾਕੀ ਬੈਠ ਕੇ ਮਾਣ ਤਾਨ ਹੋਊਗਾ ਕੋਈ, ਉਹ ਕਰ ਦੂੰਗਾ ਕੋਈ ਚੱਕਰ ਤੇ ਨਹੀਂ।
ਮਾਨਦਾਨ ਵਧੀਆ ਕਰੀ ਯਾਰ, ਜੱਟਾਂ ਵਾਲਾ ਹੋਊਗਾ।
ਹਾਂ, ਪੱਕਾ ਕੋਈ ਚੱਕਰ ਨਹੀਂ,
ਠੀਕ ਆ।
ਕੋਈ ਰੁਪਈਆ ਖਰਚੇ ਨੂੰ ਨਹੀਂ ਵੀਰ ਹੈਗਾ ਡਰਿੱਲ ਐਨ ਓਕੇ।
ਅਸੀਂ ਬਾਈ, ਅਸੀਂ ਮਾਣ ਬਹੁਤ ਖੁੱਲਾ ਕਰਦੇ ਆ ਬੰਦੇ ਦਾ।
ਨਾ ਨਾ, ਕੋਈ ਚੱਕਰ ਹੀ ਨਹੀਂ ਯਾਰ,
ਹਾਂ,
ਰੁਪਈਆ ਲੱਗਣੇ ਨੂੰ ਨਹੀਂ ਹੈਗਾ ਡਰਿੱਲ ਵੀ ਵੀਰ, ਕਿਸੇ ਪਾਸੇ ਚੱਕਾ ਮਾਰੀ ਬਾਬਾ, ਡਬਲ ਪਿਸਤੌਲ ਹੈ ਵੀਰ ਇਹ।
ਠੀਕ ਆ। ਰੰਗ ਰੁੰਗ ਦੇਖ ਬਾਈ, ਐਨ ਪਿਆ ਰੰਗ ਨਵਿਆਂ ਵਰਗਾ ਪਿਆ, ਕੰਨ ਵੀ ਦੇਖ ਹੈਂ।
ਹਾਂ, ਉੱਪਰ ਚੱਕ ਲਓ। ਹਾਂ ਜੀ ਹਾਂ, ਉੱਪਰ ਚੱਕ ਲਓ। ਆ ਖੋਲੋ ਵੀਰ ਕੁੰਡੀ, ਦੇਖ ਲੈ ਵੀਰ, ਵਿੱਚ ਤੇ ਵੀ ਦਿਖਾ ਦੇ ਸਾਰਾ ਵੀਰ ਸਮਾਨ ਸਾਡਾ ਸ਼ੈੱਡ ਵਿੱਚ ਖੜਦਾ ਅੰਦਰ, ਬਾਹਰ ਨਹੀਂ ਖੜਦਾ ਵੀਰ।
ਠੀਕ ਆ, ਠੀਕ ਆ। ਓਕੇ ਬਾਈ, ਇਹਦਾ ਰੇਟ ਮੰਗਿਆ ਬਾਈ ਨੇ 55,000। ਠੀਕ ਆ। ਬਾਕੀ ਜਿਹੜਾ ਵੀ ਹੋਇਆ ਮੌਕੇ ਤੇ 5-7 ਹਜ਼ਾਰ, ਕਿਉਂਕਿ ਬਾਈ ਇਹਦਾ ਰੇਟ ਇੰਨਾ ਕੁ ਹੈ ਹੁਣ ਜੇ ਇਹਦੇ ਚੋਂ ਕੋਈ।
ਵੀ ਜਾਇਜ਼ ਹੀ ਮੰਗਿਆ ਵੀਰੇ ਇਹਦਾ, ਨਜਾਇਜ਼ ਨਹੀਂ ਮੰਗਿਆ।
ਹਾਂ ਬਿਲਕੁਲ।
ਬਾਕੀ ਮਾਣ ਤਾਣ ਕਰੂੰਗੇ ਬੰਦੇ ਦਾ। ਕੋਈ ਨਵੀਂ ਦਾ ਵੀ ਕਾਫੀ ਰੇਟ ਹੈ, ਚੱਲੀ ਵੀ ਨਹੀਂ ਹੈਗੇ, ਦੇਖ ਲੈ ਤੇਰੇ ਸਾਹਮਣੇ।
ਆਹ ਦੇ ਲਾ ਬਾਈ, ਉੱਕਣੀ ਲੱਗੇ ਵੇ ਆ ਸਿੱਕਾ ਸੁੱਕਾ ਨਾਲ ਦੇ ਜਗਜੀਤ।
ਆ ਮਾਰ ਕੇ ਮੂਰ ਕੇ ਵੀਰਾ ਨਾਲੇ ਲੱਗੇ ਦਾ ਦੇਖ ਲੈ। ਆ ਕਾਗਜ਼ ਵੀ ਨਹੀਂ ਉੱਪਰ ਇਹਦਾ, ਆ ਕਾਗਜ਼ ਵੀ ਦੇ ਸਕਦੇ, ਨਾਲੇ ਲੱਗਿਆ ਹੋਇਆ।
ਹਾਂ, ਠੀਕ ਆ, ਠੀਕ ਆ ਵੀਰੇ।
ਹਾਂ ਯਾਰ, 23 ਮਾਰ।
ਤੇ ਲੋ ਵੀਰੋ, ਦੇਖ ਲਿਓ ਕਿਸੇ ਨੇ ਡਰਿੱਲ ਲੈਣੀ ਹੋਈ। ਬਾਕੀ ਵੀਰੇ ਹੁਣ ਟਰੈਕਟਰ ਦਾ ਦੱਸ।
ਟਰੈਕਟਰ ਦਾ ਮੁੱਲ ਮੇਰਾ ਵੀਰ ਜਾਇਜ਼ ਜਾਇਜ਼ ਕਰਕੇ ਮੰਗੀ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ ਨੈੱਟ ਤੇ ਵੀ ਬਹੁਤ ਟਰੈਕਟਰ, ਜੇ ਨੈੱਟ ਤੇ ਲਾ ਲਈ, ਜੇ ਉੱਦਾਂ ਲਾ ਲਈਏ, ਵੀ ਜਿਹੜਾ ਵੀਰ ਵੀਡੀਓ ਦੇਖੇ ਵੀ ਬੰਦਾ ਦੇਖ ਕੇ ਵੀ ਰੇਟ ਸੁਣ ਕੇ ਵੀ ਟਰੈਕਟਰ ਦੇਖ ਕੇ ਵੀ ਬੰਦਾ ਤੁਹਾਨੂੰ ਫੋਨ ਕਰ ਲਵੇ, ਬਸ ਕਹਿਣ ਦਾ ਭਾਵ।
ਬਿਲਕੁਲ ਵੀਰ। ਹਾਂ ਜੀ ਹਾਂ। ਵੀਰ, ਡਿਮਾਂਡ ਇਹਦੀ ਹੈਗੀ ਹੈ 740।
ਠੀਕ ਹੈ।
ਠੀਕ ਹੈ, ਬਾਕੀ ਚਲੋ ਬੰਦਾ ਬੈਠੂਗਾ, ਗੱਲਬਾਤ ਕਰੂਗਾ, ਫਿਰ ਚਲੋ ਬੈਠ ਕੇ ਗੱਲ।
ਉਹ ਪਹਿਲਾਂ ਪਹਿਲਾਂ ਬੰਦਾ ਆ ਕੇ ਦੇਖ ਕੇ ਪਸੰਦ ਕਰ ਲਵੇ।
ਹਾਂ ਹਾਂ ਜੀ ਹਾਂ, ਬਿਲਕੁਲ।
ਬਾਕੀ ਬਾਈ ਟਰੈਕਟਰ ਕੋਈ ਦੇਖਣ ਦੀ ਲੋੜ ਨਹੀਂ, ਆਪਣੀ ਤਸੱਲੀ ਹੈ। ਜੇ ਕੋਈ ਇਦਾਂ ਦੀ ਗੱਲਬਾਤ ਹੁੰਦੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸ ਦੇਣੀ। ਠੀਕ ਹੈ ਜੀ। ਤੇ ਬਾਕੀ
ਮਤਲਬ ਘਰਾਂ ਆ ਕੇ ਵੀ ਤਸੱਲੀ ਕਰੋ, ਬਾਹੋ ਚਲਾਓ, ਕੋਈ ਦਿੱਕਤ ਹੀ ਨਹੀਂ ਆ ਰਹੀ।
ਠੀਕ ਹੈ ਜੀ। ਆਪਣਾ ਵੀਰ ਬਣ ਕੇ ਇੱਕ ਵਾਰ ਨਾ ਲੋਕੇਸ਼ਨ ਸਮਝਾ ਦੇ ਵੀਰਾਂ ਨੂੰ ਚੰਗੀ ਤਰ੍ਹਾਂ, ਜੇ ਕਿਸੇ ਨੇ ਦੂਰੋਂ ਆਉਣਾ ਹੋਇਆ।
ਵੀਰ, ਲੋਕੇਸ਼ਨ ਆਪਣੀ ਕੁਰਾਲੀ ਤੋਂ, ਜੇ ਕੁਰਾਲੀ ਤੋਂ ਆਈ ਚਨਾਲੋਂ ਆਉਂਦਾ ਜੀ।
ਹਾਂਜੀ।
ਚਨਾਲੋਂ ਤੋਂ ਝਿੰਗਣਾ, ਛੋਟੀ ਝਿੰਗਣਾ, ਬੜੀ ਝਿੰਗਣਾ, ਲਾਗੇ ਰਕੌਲੀ, ਲਾਗੇ 2-2 ਕਿਲੋਮੀਟਰ ਪਿੰਡ ਆ ਵੀਰ ਆਪਣੀ, ਸੋਹਾਲੀ ਪਿੰਡ ਆ ਜੀ ਆਪਣਾ।
ਠੀਕ ਆ। ਠੀਕ ਆ। ਸੋਹਾਲੀ ਪਿੰਡ ਆ ਬਾਈ ਬਾਈ ਦਾ।
ਲੋਕੇਸ਼ਨ ਹੀ ਪਾ ਦੂੰਗਾ, ਕੋਈ ਗੱਲ ਨਹੀਂ, ਜੇ ਬੰਦਾ ਕੋਈ ਲੋਕੇਸ਼ਨ ਵਾਲਾ ਹੋਵੇ ਬੰਦਾ ਹੋਵੇ।
ਠੀਕ ਆ। ਇੱਕ ਵਾਰ ਨਾ ਨੰਬਰ ਬੋਲ ਦਿਓ ਵੀਰੇ।
ਹਾਂਜੀ ਹਾਂ। ਨੰਬਰ ਵੀਰ ਹੈਗਾ ਮੇਰਾ 99143 86866 ਜੀ।
ਹਾਂਜੀ। ਠੀਕ ਹੈ ਜੀ।
ਇੱਕ ਨੰਬਰ ਦੂਜਾ ਮੇਰੇ ਭਰਾ ਦਾ ਜੀ 98141 80166।
ਠੀਕ ਹੈ ਜੀ। 80166।
ਹਾਂ
ਤੇ ਦੋ ਨੰਬਰ ਬੋਲਿਆ ਬਾਈ ਨੇ। ਜਿਹੜਾ ਪਹਿਲਾ ਨੰਬਰ ਆ ਉਹ ਹੈਗਾ ਬਾਈ ਦਾ, ਦੂਜਾ ਨੰਬਰ ਬਾਈ ਦੇ ਭਰਾ ਦਾ। ਬਾਕੀ ਮੈਂ ਥੱਲੇ ਵੀ ਵੀਡੀਓ ਦੇ ਕਾਰਨ ਵੀ ਵੀਰੇ ਮੈਂਸ਼ਨ ਕਰ ਦੇਣਾ ਨੰਬਰ।
ਹਾਂਜੀ ਹਾਂ, ਬਿਲਕੁਲ।
ਸੋ ਕਿਸੇ ਵੀ ਵੀਰ ਨੇ ਆਉਣਾ ਹੋਇਆ ਦੂਰੋਂ ਨੇੜਿਓਂ ਤਾਂ ਬਾਈ ਨੂੰ ਫੋਨ ਕਰਕੇ ਆਇਓ। ਠੀਕ ਹੈ ਜੀ, ਕਿਉਂਕਿ ਕਈ ਵਾਰ ਬੰਦਾ ਬਾਹਰ ਅੰਦਰ ਹੁੰਦਾ ਜਾਂ ਹੁੰਦਾ ਕਈ ਵਾਰ ਵੀਡੀਓ ਬਾਈ ਦੁਬਾਰਾ ਕੋਈ ਵੀਡੀਓ ਬਾਈ 10 ਦਿਨ ਬਾਅਦ ਦੇਖਦਾ, ਕੋਈ 15 ਦਿਨ ਬਾਅਦ ਦੇਖਦਾ, ਕਈ ਵਾਰ ਚੀਜ਼ ਵਿਕ ਜਾਂਦੀ ਆ।
ਹਾਂ ਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ ਜੀ ਹਾਂ
ਤਾਂ ਫੋਨ ਕਰਕੇ ਵੀਰ ਨੂੰ ਆਇਓ ਜ਼ਰੂਰ।
ਹਾਂ।
ਤੇ ਬਾਕੀ ਜੋ ਰੇਟ ਮੰਗਿਆ ਬਾਈ ਨੇ ਇਹਦੇ ਚੋਂ ਬਾਈ ਪੂਰਾ ਵਧੀਆ ਮਾਣ ਤਾਣ ਕਰੂਗਾ। ਬਾਈ ਰੇਟ ਵਾਲਾ ਕੰਮ ਐਨ ਪੂਰਾ ਕਰਦੀ, ਕਿਤੇ ਬੰਦਾ ਕੋਈ ਦੂਰੋਂ ਆ ਜਾਵੇ ਤੂੰ ਹਾਂ।
ਨਾ ਨਾ, ਕੋਈ ਚੱਕਰ ਨਹੀਂ ਹੋਊਗਾ ਵੀਰ। ਬਿਲਕੁਲ ਵੀਰ, ਇਹਦੇ ਵਿੱਚ ਤਾਂ ਬਹੁਤ ਬੰਦੇ ਨੂੰ ਪਹਿਲੀ ਗੱਲ ਤਾਂ ਇਹ ਕਿਸੇ ਪਾਸੇ ਦੇ ਪੈਸੇ ਫਸਟ ਓਨਰ ਹੈ, ਕੋਈ ਇਸ ਤਰ੍ਹਾਂ ਨਹੀਂ ਹੈਗਾ। ਕਈ ਬੰਦਾ ਲੋਨ ਖੜੇ ਹੁੰਦੇ ਆ, ਲੋਨ ਕਟਾਉਣੇ ਪਰ ਕਾਫੀ ਪੈਸਾ ਲੱਗਦਾ, ਸੈਕਿੰਡ ਓਨਰ ਹੋ ਜਾਂਦਾ ਉਹਦੇ ਪਰ ਲੋਨ ਕਟਾਉਣੇ ਪਰ ਪੈਸਾ ਲੱਗਦਾ, ਫਿਰ ਉਹਦੇ ਬਾਅਦ ਇੰਸ਼ੋਰੈਂਸ ਦਾ ਬਹੁਤ ਪੰਗਾ ਪੈਂਦਾ।
ਹਾਂਜੀ। ਹੂੰ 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 ਠੀਕ ਹੈ ਵੀਰੇ। ਮਾਰਕੇ ਮੂਰਕੇ 23 ਦੇ ਹੀ ਇਹਦੇ,
ਇੰਸ਼ੋਰੈਂਸ। ਹਾਂ ਜੀ ਹਾਂ, 23 ਵੀਰ, 23 ਮਾਰ ਕੇ ਆਹ ਦੇਖ ਪਲੇਟ ਦੇਖ ਲਓ, ਮੈਨੂਫੈਕਚਰਿੰਗ 23 ਦੀ ਹੈ ਵੀਰ।
23 ਦੇ ਮਾਰਕ। ਓਕੇ। ਕਈ ਵਾਰ ਬਾਈ ਐ ਹੁੰਦਾ, ਕਈ ਵਾਰ ਐ ਹੁੰਦਾ ਵੀ 22 ਦਾ ਹੁੰਦਾ,
ਇਧਰਲੀ ਸਾਈਡ ਵੀਰ ਪਲੇਟ ਲੱਗੀ ਵੀ ਹੈ, ਦੇਖ ਲਓ। ਨਹੀਂ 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 ਵੀਰ, ਨਾ ਨਾ, ਜੋ ਵੀ ਹੈਗਾ ਮਾਡਲ ਵੀ 23 ਆ ਤਾਂ ਆਰਸੀ ਵੀ 23 ਹੈ।
ਬਸ 23 ਹੋਇਆ। ਠੀਕ ਆ, ਓਕੇ ਜੀ।
ਹਾਂ ਜੀ ਹਾਂ।
ਤੇ ਸੋ ਬਾਈ ਕਰ ਲਿਓ ਵੀਰ ਨਾਲ ਸੰਪਰਕ। ਠੀਕ ਹੈ ਜੀ। ਬਾਈ ਆਪਣੇ ਕੋਲ ਵਿਚਾਰਾ ਸਪੈਸ਼ਲ 40-45 ਕਿਲੋਮੀਟਰ ਚੱਲ ਕੇ ਆਇਆ ਤੇ ਮੇਰਾ ਥੋੜਾ ਟਾਈਮ ਨਹੀਂ ਲੱਗਿਆ, ਬਾਈ ਨੇ ਬਹੁਤ ਵਾਰ ਕਿਹਾ, ਕਿਉਂਕਿ ਥੋੜਾ ਜਿਹਾ ਤੁਹਾਨੂੰ ਪਤਾ ਆਪਣਾ ਸੀਜ਼ਨ ਦਾ ਕੰਮ ਹੈ ਬਾਈ, ਭੱਜ ਨੱਠ ਬਹੁਤ ਹੋ ਰਹੇ ਵੀ ਟਰੈਕਟਰ ਆਉਂਦੇ ਆ ਵਿੱਚ, ਰੂਟਾਵੀਟਰ ਵਾਲੇ ਬੰਦੇ ਆਉਂਦੇ, ਥੋੜਾ ਔਖਾ ਹੋ ਜਾਂਦਾ।
ਹਾਂ, ਨਾ ਨਾ, ਕੋਈ ਗੱਲ ਨਹੀਂ, ਉਹਦਾ ਪਤਾ ਵੀਰ ਸੀਜ਼ਨ ਦੇ ਟਾਈਮ ਹੈ। ਹਾਂ ਜੀ ਹਾਂ, ਬਿਲਕੁਲ ਬਿਲਕੁਲ।
ਤੇ ਬਾਕੀ ਦੇਖ ਲਿਓ ਬਾਈ ਜੀ ਆ ਕੇ। ਬਾਕੀ ਆਪਣੇ ਕੋਲ ਹੋਰ ਵੀ ਟਰੈਕਟਰ ਖੜੇ ਨੇ ਸੈਕਿੰਡ ਹੈਂਡ ਛੋਟੇ ਮੁੱਲ ਵਾਲੇ। ਇੱਕ ਆਪਾਂ ਕੱਲ੍ਹ ਜੌਂਡੀਅਰ ਦੀ ਵੀਡੀਓ ਪਾਈ ਸੀ, ਜੌਂਡੀਅਰ ਬਾਈ ਦੇਤਾ ਸੀ ਅੱਜ ਵੀਰੇ ਲੈ ਕੇ। ਤੇ ਬਾਕੀ ਆਪਣੇ ਕੋਲ ਰੂਟਾਵੀਟਰ ਵੀ ਬਾਈ ਕੱਲ੍ਹ ਆਇਆ ਨਵਾਂ ਸਟਾਕ, ਦੋ ਤਿੰਨ ਆਪਾਂ ਰੂਟਾਵੀਟਰ ਕੱਲ੍ਹ ਦਿੱਤੇ ਆ, 7 ਫੁੱਟੇ 8 ਫੁੱਟੇ। ਠੀਕ ਹੈ ਜੀ। ਤੇ ਕਿਸੇ ਵੀਰ ਨੇ ਰੂਟਾਵੀਟਰ ਲੈਣਾ ਹੁੰਦਾ ਤਾਂ ਉਹ ਵੀ ਆ ਕੇ ਆਪਣੇ ਨਾਲ ਕੋਲ ਦੇਖ ਲਿਓ, ਸੰਪਰਕ ਕਰ ਲਿਓ। ਤੇ 7 ਫੁੱਟੇ ਦਾ ਮੁੱਲ 1,15,000 ਹੈ ਜੀ, 8 ਫੁੱਟ ਦਾ ਮੁੱਲ 1,20,000 ਹੈ। ਠੀਕ ਹੈ ਜੀ। ਬਾਕੀ ਮਾੜਾ ਮੋਟਾ ਡਿਸਕਾਊਂਟ ਜਿਹੜਾ ਮੌਕੇ ਤੇ ਆਪਾਂ ਕਰ ਦਾਂਗੇ। ਟੌਪ ਮਾਡਲ ਹੈ, ਡਬਲ ਡਿਸਕ ਆ ਦੋਨੇ ਪਾਸੇ, 54 ਬਲੇਡ ਹੈ ਇਹਦੇ। ਠੀਕ ਹੈ ਜੀ।
ਤੇ ਬਾਕੀ ਠੀਕ ਹੈ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ।
ਠੀਕ ਹੈ। ਨਾ ਨਾ, ਠੀਕ ਆ ਵੀਰ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਤੇਰਾ ਵੀਰ।
ਆਪਾਂ ਕੋਸ਼ਿਸ਼ ਕਰਾਂਗੇ ਜੇ ਆਪਣੇ ਕੋਲ ਕੋਈ ਉੱਦਾਂ ਵੀ ਕੋਈ ਵੀਰ ਆਇਆ ਤਾਂ ਆਪਾਂ ਉੱਦਾਂ ਵੀ ਦੇਖਾਂਗੇ, ਠੀਕ ਹੈ ਨੀ।
ਕੋਈ ਗੱਲ ਨਹੀਂ ਵੀਰ। ਨਾ ਨਾ, ਕੋਈ ਗੱਲ ਨਹੀਂ ਵੀਰ, ਕੋਈ ਚੱਕਰ ਹੀ ਨਹੀਂ।
ਤੇ ਬਾਕੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਆਪਣੇ YouTube channel ਨੂੰ ਕਰਿਓ ਸਬਸਕ੍ਰਾਈਬ। ਤੇ ਇੱਕ ਗੱਲ ਹੋਰ ਵੀਰੇ ਛੋਟੀ ਜੀ, ਕਿਉਂਕਿ ਮੈਂ ਪਹਿਲਾਂ ਵੀ ਅੱਗੇ ਜਿੰਨੀ ਵਾਰ ਇਦਾਂ ਕਿਸੇ ਦੀ ਵੀਡੀਓ ਪਾਈ ਆ ਤਾਂ ਮੈਨੂੰ ਬਹੁਤ ਸਾਰੀਆਂ ਫੋਨ ਕਾਲਾਂ ਆਉਣ ਲੱਗ ਜਾਂਦੀਆਂ ਬਾਈ ਵੀਡੀਓ ਵਾਸਤੇ, ਇੰਸਟਾਗ੍ਰਾਮ ਤੇ ਪਾਉਣ ਵਾਸਤੇ। ਕਈ ਮੈਨੂੰ ਵੀਰ ਫੋਨ ਕਰਨੇ ਵੀ ਤੁਹਾਨੂੰ ਵੀਡੀਓ ਪਾ ਦਨੇ, ਵੀਡੀਓ ਪਾ ਦਿਓ। ਸੋ ਵੀਰੇ ਆਪਾਂ ਪ੍ਰਮੋਸ਼ਨ ਦਾ ਕੰਮ ਨਹੀਂ ਕਰਦੇ ਹੈਗੇ, ਅੱਗੇ ਵੀ ਬਹੁਤ ਵਾਰ ਕਿਹਾ। ਕਈ ਵੀਰ ਭਰਾ ਮੇਰੇ ਨਾਲ ਗੁੱਸਾ ਵੀ ਕਰ ਲੈਂਦੇ, ਕਈ ਮੈਨੂੰ ਵਪਾਰੀ ਭਰਾ ਵੀ ਫੋਨ ਕਰਦੇ ਨੇ ਵੀ ਸਾਡੇ ਟਰੈਕਟਰ ਦੀ ਵੀਡੀਓ ਪਾਉਣੀ ਆ, ਠੀਕ ਹੈ ਜੀ। ਕਿਉਂਕਿ ਜਿਹੜੀ ਚੀਜ਼ ਆਪਾਂ ਅੱਖੀਂ ਦੇਖੀ ਨਹੀਂ ਹੈਗੀ, ਕੋਲੋਂ ਦੇਖੀ ਨਹੀਂ, ਉਹ ਟਰੈਕਟਰ ਬਾਰੇ ਆਪਾਂ ਬਾਈ ਆਪਾਂ ਨੈੱਟ ਤੇ ਪਾ ਨਹੀਂ ਸਕਦੇ, ਠੀਕ ਹੈ ਜੀ। ਤੇ ਪੈਸੇ ਪੂਸੇ ਨਾਲ ਆਪਣਾ ਕੋਈ ਕੰਮ ਨਹੀਂ ਹੈਗਾ ਵੀ ਨਾ ਆਪਾਂ ਨੂੰ ਪੈਸਿਆਂ ਦਾ ਲਾਲਚ ਹੈ ਵੀ ਆਪਾਂ ਪੈਸੇ ਲੈ ਕੇ 1000 2000 ਲੈ ਕੇ ਵੀਡੀਓ, ਉਹ ਆਪਣਾ ਕੰਮ ਨਹੀਂ ਹੈਗਾ ਜੀ। ਸੋ ਮੇਰਾ ਵੀਰ ਕੋਈ ਗੱਲ ਦਾ ਗੁੱਸਾ ਵੀ ਨਾ ਕਰਿਓ, ਠੀਕ ਹੈ ਜੀ। ਆਪਾਂ ਸਿਰਫ ਗੱਲ ਉੱਦਾਂ ਹੀ ਦੱਸੀ ਆ, ਕਿਉਂਕਿ ਮੈਨੂੰ ਫੋਨ ਬਹੁਤ ਆਉਂਦੇ ਨੇ ਬਾਈ ਦਿਨ ਦੇ ਵੀ ਅਸੀਂ ਵੀਡੀਓ ਪਾਉਣੀ ਬਾਈ ਸਾਡੀ ਆ ਕੇ ਪਾ ਜਾ, ਅਸੀਂ ਖਰਚਾ ਦੇ ਦੂੰਗੇ। ਸੋ ਵੀਰੋ ਸਾਡੇ ਕੋਲ ਥੋੜ੍ਹਾ ਜਿਹਾ ਉਰੇ ਆਪਣਾ ਹੀ ਮਹਾਰਾਜ ਦੀ ਕਿਰਪਾ ਨਾਲ ਕੰਮ ਕਾਰ ਹੈਗਾ, ਕਿਤੇ ਬਾਹਰ ਅੰਦਰ ਜਾਣ ਦਾ ਟਾਈਮ ਨਹੀਂ ਹੈਗਾ ਵੀਰੇ। ਵੀਰ ਮੈਨੂੰ ਤਕਰੀਬਨ 10 ਦਿਨ ਤੋਂ ਹੀ ਕਹਿ ਰਿਹਾ।
ਬਿਲਕੁਲ ਬਿਲਕੁਲ ਵੀਰ, ਉਦੋਂ ਵੀ 10 ਦਿਨ ਹੋ ਚੱਲੇ ਵੀਰ।
ਹਾਂਜੀ ਹਾਂ, ਤੇ ਅੱਜ ਵੀਰ ਵਿਚਾਰਾ ਆਪ ਆਇਆ ਚੱਲ ਕੇ ਸਪੈਸ਼ਲ।
ਹਾਂ ਜੀ, ਹਾਂ ਜੀ, ਹਾਂ
ਮੈਂ ਵੀਰ ਨੂੰ ਕਹਾਂ ਕਿ ਵੀਰੇ ਟਾਈਮ ਨਹੀਂ ਹੈਗਾ, ਜੇ ਤੇਰਾ ਟਾਈਮ ਹੈਗਾ ਤੂੰ ਆ ਜਾ, ਠੀਕ ਹੈ।
ਹਾਂ ਜੀ, ਹਾਂ।
ਸੋ ਇੰਨੀ ਕੁ ਬੇਨਤੀ ਹੈ ਜੀ, ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਾਰੇ ਵੀਰਾਂ ਦਾ ਧੰਨਵਾਦ।